Jai Raja sahib Ji di, ਜੈ ਲਾਲਾ ਵਲੀ ਜੀ ਦੀ। ਅੱਜ ਅਸੀਂ ਬਾਬਾ ਜਵਾਹਰ ਸਿੰਘ ਜੀ ਦੇ ਜੱਦੀ ਘਰ ਆਏ ਹਾਂ ਤੇ ਸਭ ਸੰਗਤਾਂ ਨੂੰ ਉਹਨਾਂ ਦੇ ਘਰ ਦੇ ਦਰਸ਼ਨ ਕਰਵਾਵਾਂਗੇ, ਜਿਨ੍ਹਾਂ ਦੀ ਜਾਣਕਾਰੀ ਬਾਬਾ ਸੁਖਵਿੰਦਰ ਸਿੰਘ ਜੀ ਮੰਗਾ ਜੀ ਤੋਂ ਲਵਾਂਗੇ। ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਇਹ ਪਿੱਪਲ ਰਾਜਾ ਸਾਹਿਬ ਜੀ ਨੇ ਆਪਣੇ ਹੱਥਾਂ ਨਾਲ ਲਗਾਇਆ ਸੀ। ਬਗਦਾਦ ਤੋਂ ਚੱਲਦੀ ਹੈ ਚਿਸ਼ਤੀ, ਆ ਕੇ ਕਲੀਅਰ ਹੈ ਸਾਬਰੀ ਰੰਗ ਚੜ੍ਹਿਆ। ਕਿ ਗੱਦੀ ਬਗਦਾਦ ਤੋਂ ਚੱਲਦੀ ਹੈ ਚਿਸ਼ਤੀ, ਆ ਕੇ ਕਲੀਅਰ ਹੈ ਸਾਬਰੀ ਰੰਗ ਚੜ੍ਹਿਆ। ਲੈ ਕੇ ਝੰਡੀ ਹਾਫਿਜ਼ ਸਦੀਕ ਚੱਲੇ, ਵਿੱਚ ਦੁਆਬੇ ਆ ਹਨੇਰਾ ਦੂਰ ਕਰਿਆ। ਕੱਢ ਝੰਡੀ ਆ ਸਤਲੁਜ ਦੇ ਕੰਢੇ, ਸੱਚੇ ਰੱਬ ਵਾਲਾ ਹੈ ਪੰਥ ਫੜਿਆ। ਲਾਲਾ ਵਲੀ ਜਵਾਹਰ ਤੇ ਰਾਜਾ ਸਾਹਿਬ ਜੀ ਨੂੰ ਸੱਚੇ ਨਾਮ ਵਾਲੀ ਗਾਨੀ ਵਿੱਚ ਮੜ੍ਹਿਆ। ਝਿੰਗੜਾਂ ਵਾਲਾ ਵੀ ਬਣਿਆ ਮੁਰੀਦ ਦਾਤਾ, ਇਸ਼ਕ ਵਾਲਾ ਰੂਹਾਨੀ ਰੰਗ ਚੜ੍ਹਿਆ। ਦਰ ਰਹਿਮਤਾਂ ਦੇ ਮਿਲਦੇ ਖੁੱਲ੍ਹੇ ਗੱਫੇ, ਬਿੰਦਾ ਝਿੰਗੜਾਂ ਵਾਲੇ ਨੇ ਛੱਡ ਦੁਨੀਆ ਨੂੰ ਤੇਰਾ ਲੜ ਫੜਿਆ। ਕਿ ਬਿੰਦਾ ਝਿੰਗੜਾਂ ਵਾਲੇ ਨੇ ਛੱਡ ਦੁਨੀਆ ਨੂੰ ਤੇਰਾ ਲੜ ਫੜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਲਾ ਵਲੀ ਕਰ ਭਲੀ, ਰਾਜਾ ਬਲੀ ਕਰ ਭਲੀ। ਅੱਜ ਅਸੀਂ ਤੁਹਾਨੂੰ ਧੰਨ ਧੰਨ ਬਾਬਾ ਜਵਾਹਰ ਸਿੰਘ ਜੀ ਦੇ ਘਰ ਬਾਰੇ ਦੱਸਾਂਗੇ। ਤੇ ਬਾਬਾ ਜਵਾਹਰ ਸਿੰਘ ਜੀ ਦਾ ਇਹ ਘਰ ਹੈਗਾ ਆ ਤੇ ਬਾਬਾ ਜਵਾਹਰ ਸਿੰਘ ਜੀ ਇਸ ਘਰ ਵਿੱਚ ਪਹਿਲਾਂ ਤੋਂ ਰਹੇ ਆ। ਤੇ ਬਾਬਾ ਜਵਾਹਰ ਸਿੰਘ ਜੀ ਆਪਣਾ ਤਰਖਾਣਾ ਕੰਮ ਕਰਦੇ ਸੀ। ਸਾਡਾ ਕਾਰਖਾਨਾ ਵੀ ਪਿੰਡ 'ਚ ਸੀਗਾ ਤੇ ਉਹਨਾਂ ਦਾ ਘਰ ਹੈਗਾ ਆ। ਤੇ ਇਸ ਵਿੱਚ ਮੈਂ ਹੁਣ ਪੰਜਵੀਂ ਪੀੜ੍ਹੀ 'ਚ ਇਸ ਘਰ ਵਿੱਚ ਰਹਿ ਰਿਹਾ ਆ। ਤੇ ਪਹਿਲਾਂ ਸਾਡੇ ਚਾਰ ਬਜ਼ੁਰਗ ਇਸ ਘਰ ਵਿੱਚ ਰਹੇ ਆ, ਪੰਜਵੀਂ ਪੀੜ੍ਹੀ ਮੇਰੀ ਆ ਗਈ, ਗਾਹਾਂ ਮੇਰੇ ਬੱਚੇ ਇਸ ਘਰ ਵਿੱਚ ਰਹਿ ਰਹੇ ਆ। ਤੇ ਇਹ ਜੋ ਕਮਰਾ ਆ ਜਿਹਦੇ ਵਿੱਚ ਅਸੀਂ ਬੈਠੇ ਆ, ਇਹ ਬਾਬਾ ਜਵਾਹਰ ਸਿੰਘ ਉਹਨਾਂ ਨੇ ਧੰਨ ਧੰਨ ਸ਼੍ਰੀ ਹਜ਼ੂਰ ਲਾਲਾ ਹਬੀਰ ਚੰਦ ਵਲੀ ਜੀ ਨੂੰ ਉਦੋਂ ਜਦੋਂ ਝੰਡੀ ਪੀਰ ਤੋਂ ਲੈ ਕੇ ਆਏ ਆ, ਉਦੋਂ ਬਣਾ ਕੇ ਕਮਰਾ ਦਿੱਤਾ ਸੀ ਉਹਨਾਂ ਨੂੰ। ਤੇ ਉਹ ਲਾਲਾ ਵਲੀ ਇਸ ਘਰ ਵਿੱਚ ਰਹੇ ਆ ਤੇ ਸਮਾਧਾਂ ਉਹਨਾਂ ਨੇ ਥਾਂ ਚੁਣਿਆ ਸੀ ਤਪੱਸਿਆ ਕਰਨ ਵਾਸਤੇ। ਤੇ ਲਾਲਾ ਹਬੀਰ ਚੰਦ ਵਲੀ ਜੀ ਉੱਥੇ ਤਪੱਸਿਆ ਕਰਿਆ ਕਰਦੇ ਸੀ ਤੇ ਇਸ ਘਰ ਵਿੱਚ ਇੱਥੇ ਰਹਿੰਦੇ ਰਹੇ ਆ ਨਾਲ ਬਾਬਾ ਜਵਾਹਰ ਸਿੰਘ ਜੀ ਦੇ। ਤੇ ਬਾਬਾ ਜਵਾਹਰ ਸਿੰਘ ਜੀ ਨੇ ਬਹੁਤ ਤਪੱਸਿਆ ਕੀਤੀ ਆ। ਰਾਜਾ ਸਾਹਿਬ ਬਾਰੇ ਵੀ ਉਹਨਾਂ ਨੇ, ਰਾਜਾ ਸਾਹਿਬ ਨੂੰ ਵੀ ਪਛਾਣਿਆ ਹੈਗਾ ਜਦੋਂ ਇੱਥੇ ਸਾਡੇ ਪਿੰਡ ਆਏ ਆ। ਤੇ ਮਹਾਰਾਜ ਦਾ ਇਹ ਜੱਦੀ ਘਰ ਹੈਗਾ ਬਾਬਾ ਜਵਾਹਰ ਸਿੰਘ ਜੀ ਦਾ। ਤੇ ਬਾਬਾ ਜਵਾਹਰ ਸਿੰਘ ਜੀ ਦਾ ਤਾਂ ਚਲੋ ਬਾਕੀ ਸੰਗਤ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਨਾਂ ਦੀ ਕਿੰਨੀ ਤਪੱਸਿਆ ਰਹੀ ਹੈ। ਉਹ ਝੰਡੀ ਪੀਰ ਜਾਂਦੇ ਰਹੇ ਆ 12 ਸਾਲ, ਧੰਨ ਧੰਨ ਸ਼੍ਰੀ ਹਜ਼ੂਰ ਲਾਲਾ ਵਲੀਆਂ ਦੀ ਲੰਗਰ ਲੈ ਕੇ ਗਏ ਆ। ਉਹ ਆਪ ਬਣਾਉਂਦੇ ਸੀ, ਰਾਤ ਉੱਥੇ ਰਹਿੰਦੇ ਸੀ ਮਹਾਰਾਜ ਕੋਲ ਤੇ ਸਵੇਰੇ ਆ ਕੇ ਆਪਣਾ ਤਰਖਾਣਾ ਕੰਮ ਕਰਦੇ ਸੀਗੇ। ਤੇ ਇੱਥੇ ਪਿੰਡ ਵਿੱਚ ਸਾਡਾ ਲੋਹੇ ਦਾ ਕਾਰਖਾਨਾ ਸੀ, ਨਹੀਂ ਦਿਨੇ ਆ ਕੇ ਇੱਥੇ ਕੰਮ ਕਰਨਾ ਤੇ ਸ਼ਾਮ ਨੂੰ ਲੰਗਰ ਲੈ ਕੇ ਬਾਬਾ ਲਾਲਾ ਵਲੀਆਂ ਦਾ ਉੱਥੇ ਝੰਡੀ ਪੀਰ ਜਾਂਦੇ ਰਹੇ ਆ। ਤੇ ਇਹ ਮਹਾਰਾਜ ਦਾ ਇਹ ਜੱਦੀ ਘਰ ਵਾ, ਇਹਦੇ ਵਿੱਚ ਅਸੀਂ ਪੰਜਵੀਂ ਪੀੜ੍ਹੀ ਵਿੱਚ ਇਸ ਵੇਲੇ ਰਹਿ ਰਹੇ ਹਾਂ। ਧੰਨ ਧੰਨ ਸ਼੍ਰੀ ਹਜ਼ੂਰ ਲਾਲਾ ਵਲੀਆਂ ਨੂੰ ਜਦੋਂ ਬਾਬਾ ਜਵਾਹਰ ਸਿੰਘ ਜੀ ਇਸ ਘਰ ਲੈ ਕੇ ਆਏ ਆ, ਤਾਂ ਉਸ ਟਾਈਮ ਲਾਲਾ ਹਬੀਰ ਚੰਦ ਵਲੀ ਮਹਾਰਾਜ ਜੀ ਆਪਣੇ ਨਾਲ ਇੱਕ ਨਿਸ਼ਾਨੀ, ਜਿਹਨੂੰ ਅਸੀਂ ਮਹਾਰਾਜ ਦੀ ਬਰਾਗਣ ਕਹਿ ਕੇ ਸੱਦਦੇ ਹਾਂ, ਤੇ ਉਹ ਵੀ ਸਾਡੇ ਘਰ ਸ਼ੋਭਿਤ ਆ ਤੇ ਅਸੀਂ ਸਾਰੇ ਉਹਨਾਂ ਦੀ ਸੇਵਾ ਕਰਦੇ ਹਾਂ। ਤੇ ਇਹਦੇ ਉੱਤੇ ਲਾਲਾ ਹਬੀਰ ਚੰਦ ਜੀ ਨੇ 12 ਸਾਲ ਸਤਲੁਜ ਦਰਿਆ ਦੇ ਉੱਤੇ ਇਹਨੇ ਉੱਤੇ ਲੱਤ ਰੱਖ ਕੇ ਭਗਤੀ ਕੀਤੀ ਆ।
ਤੇ ਇੱਕ ਲੱਤ ਉੱਪਰ ਰੱਖ ਲੈਂਦੇ ਸੀ, ਜਦ ਦੂਜੀ ਥੱਕ ਜਾਣੀ ਫਿਰ ਦੂਜੀ ਰੱਖ ਲੈਣੀ। ਇਸ ਤਰ੍ਹਾਂ ਮਹਾਰਾਜ ਨੇ ਉੱਥੇ 12 ਸਾਲ ਝੰਡੀ ਪੀਰ ਸਤਲੁਜ ਦਰਿਆ ਦੇ ਵਿੱਚ ਇਸ ਬੈਰਾਗਣ 'ਤੇ ਤਪੱਸਿਆ ਕੀਤੀ ਹੈ। ਤੇ ਇਹ ਜਦੋਂ ਲਾਲਾ ਬਲੀ ਆਏ ਆ ਸਾਡੇ ਘਰ, ਤੇ ਇਹ ਨਿਸ਼ਾਨੀ ਸਾਡੇ ਨਾਲ ਲੈ ਕੇ ਆਏ ਆ, ਜੋ ਇਸ ਵੇਲੇ ਸਾਡੇ ਕੋਲ ਸੁਸ਼ੋਭਿਤ ਹੈ। ਰਾਜਾ ਬਲੀ ਘਰ ਭਲੀ।